ਵੇ ਮੈਂ ਬੜੀਆਂ ਤੜਕ ਕੇ ਲਿਆਈ, ਰੋਟੀ ਖਾ ਲੈ ਛੋਟੇ ਦੇਵਰਾ। ਵੇ ਮੈਂ ਬੜੀਆਂ ਤੜਕ ਕੇ ਲਿਆਈ, ਰੋਟੀ ਖਾ ਲੈ ਛੋਟੇ ਦੇਵਰਾ। ਵੇ ਮੈਂ ਬੜੀਆਂ ਤੜਕ ਕੇ ਲਿਆਈ, ਰੋਟੀ ਖਾ ਲੈ ਛੋਟੇ ਦੇਵਰਾ। ਤੜਕੇ ਦਾ ਹਲ ਜੋੜਿਆ, ਰੋਟੀ ਸਿਖਰ ਦੁਪਹਿਰੇ ਆਈ। ਤੜਕੇ ਦਾ ਹਲ ਜੋੜਿਆ, ਰੋਟੀ ਸਿਖਰ ਦੁਪਹਿਰੇ ਆਈ। ਤੜਕੇ ਦਾ ਹਲ ਜੋੜਿਆ, ਰੋਟੀ ਸਿਖਰ ਦੁਪਹਿਰੇ ਆਈ। ਤੜਕੇ ਦਾ ਹਲ ਜੋੜਿਆ, ਗੰਢੇ ਤੇਰੇ ਤੇ ਕਰੇਲੇ ਮੇਰੇ, ਖੂਹ ਤੇ ਮੰਗਾ ਲੈ ਰੋਟੀਆਂ। ਗੰਢੇ ਤੇਰੇ ਤੇ ਕਰੇਲੇ ਮੇਰੇ, ਖੂਹ ਤੇ ਮੰਗਾ ਲੈ ਰੋਟੀਆਂ। ਗੰਢੇ ਤੇਰੇ ਤੇ ਕਰੇਲੇ ਮੇਰੇ, ਖੂਹ ਤੇ ਮੰਗਾ ਲੈ ਰੋਟੀਆਂ। ਤੜਕੇ ਦਾ ਹਲ ਵਾਹਾਂ ਭਾਬੀਏ, ਸਾਰ ਲਈ ਨਾ ਭੋਰਾ ਨੀ। ਘਰ ਦੀ ਹੁੰਦੀ ਨਾਰ ਜੇ ਮੇਰੀ, ਲਾਉਂਦੀ ਤੀਸਰਾ ਗੇੜਾ ਨੀ ਭਾਬੀ ਅੱਡ ਕਰਦੇ। ਬਹੁਤ ਦੁਖੀ ਮਨ ਮੇਰਾ ਨੀ ਭਾਬੀ ਅੱਡ ਕਰਦੇ। ਬਹੁਤ ਦੁਖੀ ਮਨ ਮੇਰਾ ਨੀ ਭਾਬੀ ਅੱਡ ਕਰਦੇ। ਬਹੁਤ ਦੁਖੀ ਮਨ ਮੇਰਾ ਨੀ ਭਾਬੀ ਅੱਡ ਕਰਦੇ।